ਅੱਜ ਮੰਮਾ ਬਣਾਉਣ ਲੱਗੇ ਆ ਭੰਡਾਰੇ ਵਾਲੇ ਆਲੂ ਤੇ ਨਾਲ ਪੂਰੀਆਂ।
ਹੁਣ ਆਪਾਂ ਤੇਲ ਗਰਮ ਹੋ ਗਿਆ, ਹਲਕਾ ਜਿਹਾ ਜੀਰਾ ਪਾਉਣੇ ਆ, ਨਾਲ ਹੀ ਪਿਆਜ਼। ਵੈਸੇ ਤਾਂ ਭੰਡਾਰੇ ਵਾਲੇ ਆਲੂ 'ਚ ਪਿਆਜ਼ ਨਹੀਂ ਹੁੰਦੇ, ਆਪਾਂ ਥੋੜ੍ਹੇ ਜਿਹੇ ਪਾ ਲਏ ਆ। ਵਿੱਚ ਆਪਾਂ ਹਲਕਾ ਜਿਹਾ ਨਮਕ ਪਾਵਾਂਗੇ। ਪਿਆਜ਼ ਹਲਕੇ ਜਿਹੇ ਭੁੰਨ ਕੇ,
ਸਟਾਰਟ।
ਹਲਕੇ ਜਿਹੇ ਆਪਣੇ ਪਿਆਜ਼ ਭੁੱਜ ਕੇ ਇਹਦੇ ਵਿੱਚ ਪਾਉਣੇ ਹਲਦੀ, ਥੋੜ੍ਹਾ ਜਿਹਾ ਮਸਾਲਾ ਔਰ ਲਾਲ ਮਿਰਚ, ਥੋੜ੍ਹੀ ਜਿਹੀ ਕਸੂਰੀ ਮੇਥੀ।
ਸਟਾਰਟ।
ਮਸਾਲਾ ਆਪਣਾ ਪੱਕ ਗਿਆ ਆ, ਆਇਲ ਸੈਪਰੇਟ ਹੋ ਗਿਆ ਆ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਥੋੜ੍ਹੇ ਮੈਸ਼ ਕੀਤੇ, ਥੋੜ੍ਹੇ ਇੱਦਾਂ ਆਲੂ। ਇਹਦੇ ਵਿੱਚ ਹੁਣ ਆਪਾਂ ਪਾਉਣੇ ਆ ਥੋੜ੍ਹਾ ਜਿਹਾ ਪਾਣੀ।
ਸਟਾਰਟ।
ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਢੱਕ ਦੇਣਾ ਆ, ਥੋੜ੍ਹਾ ਜਿਹਾ ਬਣ ਜਾਣ, ਫਿਰ ਆਪਾਂ ਬਣਾਉਣੇ ਆ ਪੂਰੀਆਂ।
ਹੁਣ ਥੋੜਾ ਜਿਹਾ
ਇਹ ਆਪਾਂ ਜਿਹੜੀਆਂ ਸਵੇਰੇ ਬਣਾਈਆਂ ਭਿੰਡੀਆਂ, ਕਿਉਂਕਿ ਪਾਪਾ ਲੈ ਕੇ ਨਹੀਂ ਗਏ ਸ਼ੌਪ 'ਤੇ, ਇੰਨੀਆਂ ਕੁ ਬਚੀਆਂ ਆ। ਹੁਣ ਇਹਨਾਂ ਨੂੰ ਆਪਾਂ ਰੱਖ ਦਿੰਦੇ ਫਰਿੱਜ ਵਿੱਚ, ਜੇ ਕਿਸੇ ਨੇ ਖਾਣੀਆਂ ਹੋਊਗੀਆਂ ਤਾਂ ਖਾ ਹੋ ਜਾਣਗੀਆਂ। ਚਲੋ ਹਾਂਜੀ, ਮੈਂ ਸਾਰਾ ਘਰ ਕਲੀਨ ਕਰ ਲਿਆ ਹੋਇਆ ਸੀਗਾ, ਪੋਚਾ ਵਗੈਰਾ ਲਗਾ ਲਿਆ, ਝਾੜੂ ਵੀ ਲਗਾ ਲਿਆ ਅਤੇ ਖਾਣਾ ਪੀਣਾ ਵੀ ਅਸੀਂ ਆਪਣਾ ਖਾ ਲਿਆ ਸੀਗਾ। ਬੱਚੇ ਹੁਣ ਉੱਠੇ ਆ ਤਾਂ ਫਿਰ ਇਹਨਾਂ ਲਈ ਬਣਾਉਣ ਲੱਗੀ ਹਾਂ ਮੈਂ ਹੁਣ ਆਲੂ ਨਾਲ ਪੂਰੀਆਂ। ਕਹਿੰਦੇ ਭੰਡਾਰੇ ਵਾਲੇ ਆਲੂ ਖਾਣੇ ਆ। ਉਹਦੇ ਵਿੱਚ ਫਿਰ ਮੈਂ ਪਿਆਜ਼ ਪਾ ਕੇ, ਥੋੜ੍ਹਾ ਜਿਹਾ ਜੀਰਾ ਪਾ ਕੇ ਇੱਦਾਂ ਤੜਕਾ ਲਗਾਇਆ ਆ ਅਤੇ ਉਹ ਹੁਣ ਇਹਨਾਂ ਲਈ ਬਣਨੇ ਰੱਖੇ ਆ। ਫਿਰ ਇਹਨਾਂ ਨੂੰ ਨਾਲ ਪੂਰੀਆਂ ਬਣਾ ਕੇ ਖਿਲਾਉਂਦੇ ਆ। ਭੰਡਾਰੇ ਵਾਲੇ ਆਲੂ ਆਪਣੇ ਬਣ ਚੁੱਕੇ ਆ।
ਹੁਣ ਅਸੀਂ ਪਕਾ ਰਹੇ ਹਾਂ ਪੂਰੀਆਂ।
ਸਾਰੀਆਂ ਪੂਰੀਆਂ ਆਲਮੋਸਟ ਬਣ ਚੁੱਕੀਆਂ ਆ, ਬਸ ਦੋ ਰਹਿ ਗਈਆਂ ਉੱਧਰ।
ਦੋ
ਤੇ ਇਹ ਨੇ ਸਾਡੇ ਭੰਡਾਰੇ ਵਾਲੇ ਆਲੂ। ਹੁਣ ਅਸੀਂ ਕਰੂੰਗੇ ਇੰਜੋਏ ਪੂਰੀਆਂ ਦੇ ਨਾਲ ਭੰਡਾਰੇ ਵਾਲੇ ਆਲੂ।
ਪੂਰੀਆਂ ਬਣ ਗਈਆਂ, ਦੋਨੋਂ ਬੱਚੇ ਕਰ ਰਹੇ ਆ ਇੰਜੋਏ।
अब हम लोग बहुत क्यूट से बैलेरीना बनाएंगे। गाइस ये चेक करते हैं, यहाँ पे एक स्कर्ट दिख रहा है मुझे, तो ये ट्राई करें।
ਭੰਡਾਰੇ ਵਾਲੇ ਆਲੂ ਤੇ ਪੂਰੀਆਂ ਕਿੱਦਾਂ ਦੀਆਂ ਬਣੀਆਂ?
और ये तो कुछ ज़्यादा बड़ा हो रहा है, इसमें तो डांस नहीं कर पाएगी, तो इसको
ਸੁਪਰ ਕੇ
ਸੁਪਰ ਡੂਪਰ ਕੁਪਰ ਸਭ ਕੁਛ।
टेक ऑफ करते हैं। ये वाला ट्राई करें, मुझे अच्छी नहीं लग रही।
ਚਲੋ, thank you.
कुछ बढ़िया प्यारी सी ड्रेस होनी चाहिए।
ਮੈਂ ਵੀ ਇੱਕ ਖਾਣ ਲੱਗੀ ਪੂਰੀ ਨਾਲ ਆਲੂ।
एक बार के लिए हम लोग ये देख सकते हैं, एक बार बाहर निकल के देखें, मतलब ठीक है, इतनी भी अच्छी नहीं है।
ਮੈਂ ਵੈਸੇ ਰੋਟੀ ਖਾ ਚੁੱਕੀ ਆ, ਬਟ ਫਿਰ ਵੀ ਦਿਲ ਕਰਦਾ ਆ, ਹੁਣ ਦੁਬਾਰਾ ਫਿਰ ਲੱਗੀ ਖਾਣ। ਹਾਂਜੀ, ਮੈਂ ਬੱਚਿਆਂ ਨੂੰ ਦੁੱਧ ਬਣਾ ਕੇ ਦੇ ਦਿੱਤਾ ਹੋਇਆ ਸੀਗਾ ਤੇ ਮੈਂ ਆਪਣੇ ਲਈ ਬਣਾਈ ਆ ਚਾਹ। ਦੁੱਧ ਦੇ ਵਿੱਚ ਮੈਂ ਪੱਤੀ ਪਾ ਲਈ। ਤੇ ਹੁਣ ਆਪਾਂ ਫਿਰ ਦੇਖਦੇ ਹਾਂ, ਜੇ ਕੱਲ੍ਹ ਆਪਾਂ ਚਲੇ ਜਾਈਏ ਤਾਂ ਉਹਦੇ ਲਈ ਮੈਂ ਫਿਰ ਵਾਈਟ ਚਨੇ ਅਤੇ ਆਪਣੀ ਮਿਕਸ ਦਾਲ ਇਹ ਭਿਉਂਤੀ ਆ ਦਾਲ ਮੱਖਣੀ ਬਣਾਉਣ ਲਈ। ਆਪਾਂ ਲਈ ਆਪਾਂ ਇਹ ਦੋ ਸਬਜ਼ੀਆਂ ਮਤਲਬ ਬਣਾ ਕੇ ਜਾਣੀਆਂ ਆ ਅਤੇ ਨਾਲ ਕੁਛ ਦੇਖਦੇ ਹਾਂ, ਕੋਈ ਡਰਾਈ ਸਬਜ਼ੀ ਇੱਕ ਬਣਾ ਦਊਂਗੀ ਅਤੇ ਕੁਛ ਵਿੱਚ ਐਗ ਵਗੈਰਾ ਇਹ ਆਪ ਬਣਾ ਲਿਆ ਕਰਨਗੇ।
ਅੱਜ ਅਸੀਂ ਬਣਾਉਣ ਲੱਗੇ ਹਾਂ ਪੀਜ਼ਾ। ਹੁਣ ਮੰਮਾ ਮਲਾਈ ਲਾ ਕੇ ਦੁੱਧ ਰੱਖਦੇ ਆ। ਆਪਾਂ ਇਸ ਬਾਉਲ ਵਿੱਚ ਪਾਉਣ ਲੱਗੇ ਹਾਂ ਇੱਕ ਇਸ ਬਾਉਲ ਵਿੱਚ ਪਾਉਣ ਲੱਗੇ ਹਾਂ ਸੀਜ਼ਨਿੰਗ ਪੀਜ਼ਾ ਵਾਲੀ ਤੇ ਚਿੱਲੀ ਫਲੇਕਸ।
ਨਾਲ ਥੋੜ੍ਹੀ ਸੌਸ।
ਇਹਦੇ ਵਿੱਚ ਚਿੱਲੀ ਫਲੇਕਸ ਤੇ ਔਰੀਗੈਨੋ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਈ ਆ ਮਿਊਨੀਜ਼ ਤੇ ਕੈਚਅਪ। ਹੁਣ ਅਸੀਂ ਕਰਦੇ ਹਾਂ ਮਿਕਸ।
ਦੋ ਤਿੰਨ ਸੈਕਿੰਡ ਦੀ। ਵੈਰੀ ਚੀਜ਼ੀ। ਇਹ ਖਾਲੀ ਪਨੀਰ ਔਰ ਚੀਜ਼ ਵਾਲਾ, ਉਹਨੇ ਸਬਜ਼ੀਆਂ ਨਹੀਂ ਖਾਣੀਆਂ ਹੁੰਦੀਆਂ।
ਇਹ ਮੇਰੀ ਪੀਜ਼ਾ ਆ ਸਬਜ਼ੀਆਂ ਵਾਲਾ ਤੇ ਇਹ ਮਨੀਤ ਦਾ ਬਿਨਾਂ ਸਬਜ਼ੀਆਂ ਵਾਲਾ, ਓਨਲੀ ਪਨੀਰ।
ਔਰ ਚੀਜ਼। ਹਾਂਜੀ, ਹੁਣ ਆਪਾਂ ਲੱਗੇ ਸੀਗੇ ਛੋਲੇ ਬੋਇਲ ਹੋਣੇ ਰੱਖਣੇ ਇੱਕ ਸਾਈਡ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਨਮਕ। ਇਹਦੇ ਵਿੱਚ ਇੱਕ ਚਮਚ ਨਮਕ ਪਾ ਦੇਣਾ, ਬਾਕੀ ਆਪਾਂ ਬਾਅਦ ਚ ਪਾ ਲਾਂਗੇ। ਹਾਂਜੀ, ਛੋਲਿਆਂ ਲਈ ਬੰਦ ਕਰਤਾ ਕਿ ਕੁੱਕਰ ਇੱਕ। ਦੂਸਰਾ ਆਪਾਂ ਬਣਾਉਣ ਲੱਗੇ ਹਾਂ ਦਾਲ ਮੱਖਣੀ।
ਛੋਲੇ ਔਰ ਦਾਲ ਬਣਨੀ ਰੱਖਤੀ ਆਪਾਂ। ਹੁਣ ਮੈਂ ਪੀਣੀ ਆਪਣੀ ਚਾਹ। ਸਮਰਾਟ ਤਾਂ ਮਨੀਤ ਖਾਣ ਡੇ ਆਪਣਾ, ਸਮਰਾਟ ਨੇ ਤਾਂ ਫਿਨਿਸ਼ ਵੀ ਕਰ ਲਿਆ, ਮਨੀਤ ਹਜੇ ਖਾਂਦੀ। ਕਿੱਦਾਂ ਦਾ ਬਣਿਆ, ਬੋਲ ਕੇ ਦੱਸੋ ਨਾ। ਆਹ ਹੁਣ ਮੈਂ ਆਪਣਾ ਇੰਜੋਏ ਕਰਦੀ, ਨਾਲ ਪੀਣੀ ਚਾਹ। ਦੇਖਦੇ ਕਿੱਦਾਂ ਦਾ ਬਣਿਆ ਫਿਰ। ਆਪਾਂ ਲਾਉਣ ਲੱਗੇ ਤੜਕਾ। ਹਾਂਜੀ, ਇਹ ਤੜਕਾ ਬਣ ਰਿਹਾ ਆ ਆਪਣਾ ਵਾਈਟ ਚਣਿਆਂ ਲਈ। ਤਾਂ ਇੱਧਰ ਦਾਲ ਥੋੜ੍ਹੀ ਜਿਹੀ ਰਿੱਝਣ ਵਾਲੀ ਸੀਗੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਔਰ ਥੋੜ੍ਹਾ ਜਿਹਾ ਮਸਾਲਾ। ਲਾਲ ਮਿਰਚ ਥੋੜ੍ਹੀ ਹੋਰ ਪਾ ਦਿੰਦੀ ਹਾਂ, ਵੈਸੇ ਤਾਂ ਮੈਂ ਦੋ ਰੈੱਡ ਕੀਤੀਆਂ ਸੀ ਵਿੱਚ। ਹਾਂਜੀ, ਇਹ ਆਪਣਾ ਦਾਲ ਦਾ ਤੜਕਾ ਬਣਦਾ ਪਿਆ ਆ, ਲਸਣ, ਅਦਰਕ, ਪਿਆਜ਼ ਔਰ ਹਰੀ ਮਿਰਚ, ਤੇ ਫਿਰ ਇੱਕ ਅੱਧਾ ਟਮਾਟਰ ਪਾਉਂਗੀ, ਫਿਰ ਖੱਟੀ ਵੀ ਨਾ ਹੋਵੇ, ਦੋ ਤਿੰਨ ਦਿਨ ਖਾਣੀ ਵੀ ਇਹਨਾਂ ਨੂੰ। ਮੈਂ ਵਿੱਚ ਦੁੱਧ ਲੈਣ ਚਲੀ ਗਈ ਸੀ, ਮੈਨੂੰ ਸਾਹ ਚੜ੍ਹ ਗਿਆ। ਇਹਦੇ ਵਿੱਚ ਮੈਂ ਮਸਾਲਾ ਤੇ ਥੋੜ੍ਹੀ ਜਿਹੀ ਹਲਦੀ ਪਾਤੀ ਸੀ, ਥੋੜ੍ਹਾ ਨਮਕ ਪਾਤਾ ਸੀ, ਕਿਉਂਕਿ ਮੈਂ ਪਹਿਲਾਂ ਵੀ ਦਾਲ 'ਚ ਪਾਇਆ ਹੋਇਆ ਸੀ ਨਾ। ਹੋ ਗਿਆ ਇਹ। ਇੱਧਰ ਮੈਂ ਦੁੱਧ ਉਬਲਣਾ ਰੱਖਿਆ, ਇੱਧਰ ਮੇਰੀ ਵਾਈਟ ਚਨਿਆਂ ਦੀ ਸਬਜ਼ੀ ਬਣ ਰਹੀ ਆ। ਤੇ ਥੋੜ੍ਹਾ ਜਿਹਾ ਹੁਣ ਮੈਂ ਬੱਚਿਆਂ ਲਈ ਮੈਂ ਜੇ ਆਪਾਂ ਨਾ ਕੰਮ ਨੂੰ ਜਿੱਦਾਂ, ਇੱਕ ਸੈਕਿੰਡ, ਸੰਘਣੀ ਹੋ ਗਈ ਸੀ, ਮੈਂ ਇਹ 'ਚ ਥੋੜ੍ਹਾ ਪਾਣੀ ਪਾਇਆ ਤੇ ਮੈਂ ਕਿਹਾ ਹੁਣ ਇੱਕ ਸੀਟੀ ਦਵਾਈ ਲੈਂਦੇ ਹਾਂ ਥੋੜ੍ਹੀ ਜਿਹੀ, ਬਿਲਕੁਲ ਘੁਲ ਜੂਗਾ ਤੜਕਾ ਵਗੈਰਾ, ਟੇਸਟ ਆ ਜੂਗਾ ਨਾਲੇ ਵਿੱਚ, ਹੈ ਨਾ। ਹਾਂ, ਚਲੋ ਛੋਲੇ ਤਾਂ ਆਪਣੇ ਆਲਮੋਸਟ ਬਣ ਹੀ ਚੱਲੇ ਆ। ਮੈਂ ਦੋ ਭਾਂਡੇ ਆ ਇਹ ਕਲੀਨ ਕਰ ਲਾਂ, ਫਿਰ ਮੇਰਾ ਕਿਚਨ ਦਾ ਕੰਮ ਆਲਮੋਸਟ ਹੋ ਗਿਆ। ਮੈਂ ਬਾਅਦ ਚ ਆਪੇ ਬੋਲ ਦੂੰਗੀ। ਦਾਲ ਬਹੁਤ ਹੀ ਜ਼ਿਆਦਾ ਵਧੀਆ ਬਣ ਗਈ ਹੈ, ਬਹੁਤ ਹੀ ਟੇਸਟੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਘੀ ਪਾ ਕੇ, ਤੇ ਮਨੀਤ ਨੂੰ ਇਹ ਦਾਲ ਫੇਵਰੇਟ ਹੈ ਉਹਦੀ, ਉਹਨੇ ਇਹਨਾਂ ਰੋਟੀਆਂ ਦੋ ਖਾ ਲੈਣੀਆਂ ਹੁਣ, ਉਹਨੂੰ ਕਰਾਉਣੀ ਆ ਰੋਟੀ। ਸਮਰਾਟ ਤਾਂ ਮੀਟ ਖਾ ਰਹੇ ਸੀ ਰੋਟੀ, ਸਮਰਾਟ ਨਹਾ ਕੇ ਆਇਆ, ਇੱਥੇ ਬੈਠਾ ਹੈ। ਮੈਂ ਖਾਣ ਲੱਗੀ ਹੁਣ ਘੀ ਸ਼ੱਕਰ ਦੇ ਨਾਲ, ਘੀ ਮੈਂ ਥੋੜ੍ਹਾ ਜਿਹਾ ਪਾਇਆ।
ਹਾਂਜੀ, ਮੈਂ ਹੁਣ ਆਹ ਦਾਲ ਤਾਂ ਸਬਜ਼ੀ ਪਾਣੀ ਵਿੱਚ ਠੰਡੀਆਂ ਰੱਖੀਆਂ ਹੋਈਆਂ ਸੀ, ਨਾਲ ਮੈਂ ਬਰਫ਼ ਰੱਖੀ ਹੋਈ ਸੀ ਵੀ ਛੇਤੀ ਠੰਡੀਆਂ ਹੋ ਜਾਣਗੀਆਂ, ਨਹੀਂ ਤਾਂ ਪਾਣੀ ਬਾਰ ਬਾਰ ਗਰਮ ਹੋ ਗਿਆ ਤਾਂ ਬਦਲਣਾ ਪੈ ਰਿਹਾ ਸੀਗਾ।
ਕਿਚਨ ਆਪਾਂ ਸਾਰੀ ਸੋਰਟ ਆਊਟ ਕਰ ਲਈ ਹੋਈ ਆ, ਪਤੀਲੇ, ਕੁੱਕਰ ਵਗੈਰਾ ਸਾਰਾ ਕੁਛ ਧੋ ਲਿਆ, ਦਾਲਾਂ ਸਬਜ਼ੀਆਂ ਠੰਡੀਆਂ ਕਰਕੇ ਮੈਂ ਫਰਿੱਜ 'ਚ ਰੱਖ ਦਿੱਤੀਆਂ।
ਹੁਣ ਮੈਂ ਸਾਰੀ ਕਿਚਨ ਸੋਰਟ ਆਊਟ ਕਰ ਲਈ ਆ, ਸਾਰਾ ਕੰਮ ਨਿਬੇੜ ਲਿਆ ਆ, ਭਾਂਡੇ ਵਗੈਰਾ ਧੋ ਲਏ ਆ, ਕਿਚਨ ਵੀ ਸਾਫ਼ ਕਰਤੀ ਆ।
ਹਲਵਾ ਕੱਦੂ ਆ, ਇਹ ਆਪਾਂ ਸਵੇਰੇ ਬਣਾਉਣਾ ਆ।
ਅਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦੀ ਇੱਥੇ ਹੀ ਐਂਡਿੰਗ।
ਡੋਲਣੀਆਂ ਵਗੈਰਾ ਧੋ ਕੇ ਰੱਖੀਆਂ ਹੋਈਆਂ ਆ, ਸਵੇਰ ਨੂੰ ਵਿੱਚ ਰੱਖ ਦੇਣੀਆਂ ਆ।
ਅਸੀਂ ਤਿਆਰੀ ਵੀ ਕਰ ਲਈ ਆ, ਬੈਗ ਵਗੈਰਾ ਪੈਕ ਹੋ ਗਏ ਆ ਸਾਡੇ, ਅਤੇ ਆ ਪਾਉਣ ਲਈ ਕੱਪੜੇ ਰੱਖੇ ਹੋਏ ਆ ਕੋਲ ਸਵੇਰ ਨੂੰ ਜਿਹੜੇ ਪਾਉਣੇ ਆ।
ਆ ਮੈਂ ਬੈਗ ਪੈਕ ਕਰ ਲਏ ਹੋਏ ਆ ਜਾਣ ਲਈ ਕੱਲ੍ਹ ਲਈ। ਆਹ ਕੱਪੜੇ ਪਏ ਆ ਸਾਡੇ ਸਵੇਰ ਲਈ।
ਫਾਈਨਲੀ ਕੱਲ੍ਹ ਨੂੰ ਅਸੀਂ ਫਿਰ ਨਾਨਕਿਆਂ ਦੇ ਜਾਣਾ ਆ, ਫਿਰ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ।
ਫਾਈਨਲੀ ਸਾਡੀ ਤਿਆਰੀ ਹੋ ਗਈ ਆ। ਹੁਣ ਆਪਾਂ ਮਿਲਦੇ ਆ ਕੱਲ੍ਹ ਦੇ ਵਲੌਗ ਵਿੱਚ।
ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ।
ਹੋਪ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇ। like, share, comment ਕਰਿਓ।
like, share, comment ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਬਾਏ।
ਬਾਏ।